ਤੁਸੀਂ ਮਸ਼ੀਨਰੀ ਤੇ ਜ਼ਮੀਨ ਤਾਂ ਵਿਕਾਊ ਜ਼ਰੂਰ ਸੁਣੀ ਹੋਏਗੀ, ਪਰ ਪੰਜਾਬ ਦੇ ਫਾਜ਼ਿਲਕਾ ਦੇ ਵਿੱਚ ਜ਼ਮੀਨ ਜਾਂ ਫਿਰ ਮਸ਼ੀਨਰੀ ਨਹੀਂ ਬਲਕਿ 11 ਦੇ 11 ਪਿੰਡ ਵਿਕਾਊ ਨੇ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਸਰਹੱਦੀ ਜ਼ਿਲ੍ਹੇ ਫਾਜ਼ਿਲਕਾ ਦੇ ਸ਼ਤੀਰ ਵਾਲਾ, ਬਾਂਡਾ ਵਾਲਾ, ਸਿਵਾਣਾ, ਟਿੱਲਾਂ ਵਾਲਾ ਤੇ ਕੇਰੀਆਂ ਸਮੇਤ 11 ਪਿੰਡ ਵਿਕਣ ਨੂੰ ਤਿਆਰ ਨੇ। ਇਹਨਾਂ ਪਿੰਡਾਂ ਦੇ 90% ਕਿਸਾਨ ਕਰਜ਼ੇ ਹੇਠਾਂ ਦਬੇ ਹੋਏ ਨੇ ਤੇ ਪਿੰਡਾਂ ਦੇ ਬਾਹਰ ਹੋਰਡਿੰਗ ਲਟਕ ਰਹੇ ਨੇ ਕਿ ਇਹ ਪਿੰਡ ਵਿਕਾਊ ਨੇ। ਇਹਨਾਂ ਪਿੰਡਾਂ ਦੇ ਵਿੱਚ ਨਾ ਤਾਂ ਸਿੰਚਾਈ ਦਾ ਪਾਣੀ ਮਿਲ ਰਿਹਾ ਹੈ ਤੇ ਨਾ ਹੀ ਪੀਣ ਵਾਲਾ ਸਾਫ਼ ਪਾਣੀ। RO system ਤਾਂ ਲੱਗਾ ਹੈ ਪਰ ਉਹ ਵੀ ਜੰਗ ਖਾ ਚੁੱਕਾ ਹੈ। ਪੰਜਾਬ ਸਰਕਾਰ Progressive Punjab ਯਾਨੀ ਕਿ ਤਰੱਕੀ ਕਰਦੇ ਪੰਜਾਬ ਦੀਆਂ ਗੱਲਾਂ ਤਾਂ ਕਰਦੀ ਹੈ, ਪਰ ਇਹਨਾਂ ਪਿੰਡਾਂ ਦੇ ਹਾਲ ਦੇਖ ਕੇ Progressive Punjab ਦੀ ਗੱਲ ਹਾਸੋਹੀਣੀ ਜਾਪਦੀ ਹੈ। ਤੇ ਇਹ ਕੁਝ ਅਜਿਹੇ ਪਿੰਡਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਵਿਕਣ ਦੀ ਕਗਾਰ ਤੇ ਪਹੁੰਚ ਗਏ ਨੇ। ਸਰਹੱਦੀ ਜ਼ਿਲ੍ਹੇ ਫਾਜ਼ਿਲਕਾ ਦੇ ਸ਼ਤੀਰ ਵਾਲਾ, ਬਾਂਡਾ ਵਾਲਾ, ਸਿਵਾਣਾ, ਟਿੱਲਾਂ ਵਾਲਾ ਤੇ ਕੇਰੀਆਂ ਸਮੇਤ 11 ਪਿੰਡ ਵਿਕਣ ਨੂੰ ਤਿਆਰ ਨੇ। ਇਹਨਾਂ ਪਿੰਡਾਂ ਦੇ 90% ਕਿਸਾਨ ਕਰਜ਼ੇ ਹੇਠਾਂ ਦਬੇ ਹੋਏ ਨੇ ਤੇ ਪਿੰਡਾਂ ਦੇ ਬਾਹਰ ਹੋਰਡਿੰਗ ਲਟਕ ਰਹੇ ਨੇ ਕਿ ਇਹ ਪਿੰਡ ਵਿਕਾਊ ਨੇ। ਇਹਨਾਂ ਪਿੰਡਾਂ ਦੇ ਵਿੱਚ ਨਾ ਤਾਂ ਸਿੰਚਾਈ ਲਈ ਪਾਣੀ ਮਿਲ ਰਿਹਾ ਹੈ ਤੇ ਨਾ ਹੀ ਪੀਣ ਵਾਲਾ ਸਾਫ਼ ਪਾਣੀ ਮਿਲ ਰਿਹਾ ਹੈ, ਤੇ ਨਾ ਤਾਂ ਪਿੰਡ ਦੇ ਕਿਸਾਨਾਂ ਦੇ ਕੋਲ ਸਿੰਚਾਈ ਦੇ ਲਈ ਪਾਣੀ ਹੈ ਤੇ ਨਾ ਹੀ ਪਿੰਡ ਵਾਸੀਆਂ ਦੇ ਕੋਲ ਪੀਣ ਦੇ ਲਈ ਪਾਣੀ ਹੈ। Progressive Punjab ਦਾ ਇਹ ਕੌੜਾ ਸੱਚ ਜੋ ਕਿ ਹੋਰ ਵੀ ਕੜਵਾ ਹੋ ਜਾਂਦਾ ਹੈ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ।
20% ਜਿਹੜੇ ਜ਼ਿਮੀਂਦਾਰ ਹੈ, 80% ਜਿਹੜੇ ਗਰੀਬ ਜਨਤਾ ਹੈ ਜਿਹੜੀ ਦਿਹਾੜੀ ਦੱਪਾ ਕਰਕੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਟਾਈਮ ਪਾਸ ਕਰਦੀ ਹੈ। ਸਾਡੇ ਨਹਿਰੀ ਪਾਣੀ ਦੀ ਏਡੀ ਤਗੜੀ ਸਮੱਸਿਆ ਹੈਗੀ ਆ ਵੀ ਪਹਿਲਾਂ ਜਦੋਂ ਨਰਮੇ ਵਾਲੀ ਬੈਲਟ ਹੈ ਜੀ, ਨਰਮੇ ਦੀ ਬਿਜਾਈ ਦਾ ਟਾਈਮ ਸੀ, ਉਹ ਇੱਕ ਮਹੀਨਾ ਪੂਰਾ ਸਾਡੇ ਨਹਿਰ ਬੰਦ ਰਹੀ ਹੈ ਜੀ, ਨਰਮੇ ਦੀ ਬਿਜਾਈ ਨਹੀਂ ਹੋ ਸਕੀ। ਜੇ ਹੁਣ ਗਵਾਰ ਦੀ ਬਿਜਾਈ ਦਾ ਟਾਈਮ ਆਇਆ ਤੇ ਹੁਣ ਵੀ ਨਹਿਰ ਕਦੀ ਬੰਦ ਹੋ ਜਾਂਦੀ, ਕਦੀ ਆ ਜਾਂਦੀ ਹੈ ਜੀ। ਖੇਤਾਂ 'ਚ ਫਸਲ ਨਹੀਂ ਹੈਗੀ, ਉਹ ਤੰਗ ਹੋ ਕੇ 100 ਘਰ ਹੈ ਸਾਡਾ ਜਿਹੜਾ ਗਰੀਬ ਜਨਤਾ ਜਿਹੜੀ ਹੈਗੀ ਆ, 100 ਘਰ ਜਿਹੜਾ ਉਹ ਪਿੰਡ ਛੱਡ ਕੇ ਇੱਥੋਂ ਚਲਾ ਗਿਆ ਹੈ ਜੀ। ਫਿਰ ਸਾਡੇ ਜਿਹੜਾ ਇਹ ਰਾਜਸਥਾਨ ਦੇ ਬਾਰਡਰ ਤੇ ਅਸੀਂ ਪੈਂਦੇ ਆ ਜੀ, ਸਾਡੇ ਰਾਜਸਥਾਨ ਦੇ ਵਿੱਚੋਂ ਜਿਹੜਾ ਪੋਸਤ ਆ, ਫੀਮ ਆ, ਇਹਦੀ ਪੂਰੀ ਗੰਗਾ ਵਗਦੀ ਹੈ ਜੀ ਸਾਡੇ ਇਹਨਾਂ ਪਿੰਡਾਂ 'ਚ।
ਨਹੀਂ, ਪਿੰਡ ਜਿਹੜਾ ਹੈਗਾ ਸਾਡਾ ਜਿਹੜਾ ਮਗਰੋਂ 6 ਸਾਲ ਤੋਂ ਵੀ ਪਾਣੀ ਨਹੀਂ ਆ ਰਿਹਾ ਇੱਥੇ ਕਬੂਲ ਸ਼ਾਹ ਹੈਡ ਤੇ। ਅੱਜ ਵੀ ਤੁਸੀਂ ਖੇਤਾਂ ਦੇ ਵਿੱਚ ਚਲੇ ਜਾਓ, ਨਹਿਰੀ ਪਾਣੀ ਨਹੀਂ ਆਇਆ, ਨਰਮੇ ਦੀ ਬਿਜਾਈ ਨਹੀਂ ਹੋਈ, ਜਦੋਂ ਕਿ ਇੱਥੇ 50% ਨਰਮੇ ਦੀ ਬਿਜਾਈ ਹੁੰਦੀ ਹੈ। ਬਾਂਡੀ ਵਾਲਾ ਦੇ ਖੇਤ ਖਾਲੀ ਪਏ ਹੈ।
ਕੋਈ ਵੀ ਆ ਕੇ ਕਰੋੜਪਤੀ ਭਲਾ ਕੋਈ ਵੀ ਆ ਕੇ ਖਰੀਦ ਸਕਦਾ ਹੈ, ਅਡਵਾਨੀ ਹੋਵੇ ਭਲਾ ਕੋਈ ਹੋਵੇ ਜੀ, ਅੰਬਾਨੀ ਹੋਵੇ, ਕੋਈ ਵੀ ਆ ਕੇ ਖਰੀਦ ਕਰ ਸਕਦਾ।
ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਪਾਰਟੀ ਦਾ ਜੀ ਸਾਡੇ ਪਿੰਡ ਦੇ ਲੈਵਲ ਤੇ ਕੋਈ ਪਾਰਟੀ ਨਹੀਂ ਹੁਣ ਇਸ ਟਾਈਮ, ਕੋਈ ਕੁਝ ਨਹੀਂ।
ਨਹੀਂ, ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ?
ਅਕਾਲੀ ਦਲ ਨਾਲ ਸੀਗੇ ਪਹਿਲ, ਹੈਗੇ ਆ ਜੀ।
ਅਕਾਲੀ ਦਲ ਹੈ ਜਾਂ ਤੁਹਾਡੇ ਬੀਜੇਪੀ ਹੈ, ਸਾਂਝੀ ਉਹਨਾਂ ਦੀ ਆਪਣੀ ਪੰਜਾਬ ਸਰਕਾਰ ਹੈ, ਤੁਸੀਂ ਉਹਨਾਂ ਅੱਗੇ ਨਹੀਂ ਕਦੀ ਕੋਈ ਗੁਹਾਰ ਕੀਤੀ?
ਹਾਂਜੀ, ਸਾਂਝੀ ਹੈ ਜੀ। ਸਾਡੀ ਕੋਈ ਕਿਸੇ ਪਾਸੋਂ ਸੁਣਵਾਈ ਨਹੀਂ ਹੋ ਰਹੀ ਜੀ ਪਿੰਡਾਂ ਦੇ ਵਿੱਚ।